ਮੇਰਾ ਨਾਮ ਮੁਸਕਾਨ ਹੈ।
ਤੇ ਕੀ ਗੱਲਬਾਤ ਹੋਈ ਜਿਹੜਾ ਰੋਡ ਦੇ ਉੱਤੇ?
ਇਹ ਦੁਕਾਨਾਂ ਮੇਰੇ ਹਸਬੰਡ ਨੇ ਲਿੱਤੀਆਂ ਹੋਈਆਂ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਹੈ ਔਰ ਦੂਸਰੀ ਦੁਕਾਨ ਸਾਡੀ ਕਿਰਾਏ ਤੇ ਹੈ। ਅਸੀਂ ਉਸ ਦੇ ਕਿਰਾਏਦਾਰ ਹਾਂ। ਮੈਂ ਇਸ ਚੀਜ਼ ਨੂੰ ਬਿਆਨ ਕਰਦੀ ਹਾਂ, ਬਟ ਇਹ ਦੁਕਾਨ ਮੇਰੇ ਹਸਬੰਡ ਦੀ ਸੀਗੀ। ਅਸੀਂ ਉਹ ਦੁਕਾਨ ਵਾਲਾ ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਸੀ, ਗੁੰਡਾਗਰਦੀ ਕਰਦਾ ਸੀਗਾ, ਰੋਜ਼ ਆ ਕੇ ਸਾਨੂੰ ਕੋਈ ਨਾ ਕੋਈ ਨਵੀਂ ਤੋਂ ਨਵੇਂ ਆਪਣੇ ਰੂਲ ਦੱਸਦਾ ਸੀਗਾ। ਔਰ ਮੈਂ ਇਹ ਦੁਕਾਨ ਆਪਣੇ ਹਸਬੰਡ ਦੀ ਸੀਗੀ, ਕਾਫੀ ਪ੍ਰੇਮ ਪਿਆਰ ਸੀਗਾ। ਉਹਨੇ ਪਹਿਲੇ ਤਾਂ ਸਾਡੇ ਨਾਲ ਮਿੱਠੇ ਬਣ ਕੇ ਇਹੀ ਗੱਲ ਕਹੀ ਕਿ ਕੋਈ ਗੱਲ ਨਹੀਂ, ਮੈਂ ਇਸ ਬੱਚੇ ਦਾ ਸਾਥ ਦੇਵਾਂਗਾ, ਕੋਈ ਨਹੀਂ, ਮੈਂ ਇਹਦਾ ਚਾਚਾ ਹੀ ਹਾਂ। ਪਹਿਲੇ ਮੈਨੂੰ ਇਸ ਚੀਜ਼ ਦਾ ਰਿਸ਼ਤਿਆਂ ਦਾ ਨਾਮ ਦੇ ਕੇ ਮੇਰੇ ਬੱਚੇ ਨੂੰ ਵੀ ਗੁੰਮਰਾਹ ਕੀਤਾ, ਮੈਨੂੰ ਵੀ ਕੀਤਾ। ਮੈਨੂੰ ਸੀਗਾ ਚਲੋ ਮੇਰੇ ਹਸਬੰਡ ਦੀ ਡੈਥ ਹੋ ਗਈ, ਮੇਰੇ ਬੱਚੇ ਨੂੰ ਸਪੋਰਟ ਮਿਲ ਜਾਏਗੀ। ਇਹਨੇ ਗੱਲਾਂ ਬਾਤਾਂ ਚ ਇਹਨੂੰ ਲਿਆ ਕੇ ਬੱਚੇ ਨੂੰ ਦੁਕਾਨ ਦਾ ਮੀਟਰ ਵੀ ਆਪਣੇ ਨਾਮ ਕਰਵਾ ਲਿਆ। ਮੈਂ ਨਹੀਂ ਸੀ ਜਾਣਦੀ ਕਿ ਇਹਦੇ ਦਿਮਾਗ ਵਿੱਚ ਕੀ ਚੱਲ ਰਿਹਾ ਵਾ। ਆਪਣੇ ਨਾਮ ਮੀਟਰ ਕਰਵਾ ਕੇ ਅੱਜ ਉਸੇ ਚੀਜ਼ ਦਾ ਫਾਇਦਾ ਚੁੱਕ ਕੇ ਕਹਿੰਦਾ ਪਿਆ ਕਿ ਆਪਣਾ ਸਟੇ ਵਾਪਿਸ ਲਵੋ, ਕਿਉਂਕਿ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਹਰ ਸਾਲ ਕਿਰਾਇਆ ਵਧਾਉਣ ਤੋਂ ਕਹਿੰਦਾ ਸੀਗਾ। ਦੁਕਾਨ ਤੇ ਕੋਈ ਰੈਨੋਵੇਟ ਨਹੀਂ ਸੀ ਕਰਾ ਕੇ ਦਿੰਦਾ। ਮੈਂ ਬਹੁਤ ਵਾਰ ਇਹਨੂੰ ਮਿੰਨਤਾਂ ਤਰਲੇ ਦਿੱਤੇ, ਮੇਰੇ ਬੱਚੇ ਨੂੰ ਇੱਕ ਦੋ ਵਾਰੀ ਕਰੰਟ ਵੀ ਪਿਆ ਉੱਥੋਂ। ਇਹਨੂੰ ਮੈਂ ਇੱਕ ਇੱਕ ਚੀਜ਼ ਸਾਰੀ ਦੱਸੀ, ਬਟ ਇਹਨੇ ਮੇਰੀ ਸੁਣਵਾਈ ਨਹੀਂ ਕੀਤੀ। ਇਸ ਦੁਕਾਨ ਦਾ ਇਹਨੇ ਮੀਟਰ ਲਗਵਾ ਕੇ ਮੈਨੂੰ ਧਮਕਾਇਆ ਫੋਨ ਕਰਕੇ ਕਿ ਹਾਂ ਬਈ ਇਹ ਦੁਕਾਨ ਦਾ ਸਟੇ ਵਾਪਸ ਲਵੋ, ਨਹੀਂ ਤੇ ਇਹ ਦੁਕਾਨ ਦਾ ਮੈਂ ਨੁਕਸਾਨ ਕਰਾਂਗਾ। ਮੈਨੂੰ ਸੀਗਾ ਚਲੋ ਇਹ ਗੱਲਾਂ ਬਾਤਾਂ ਨਾਜਾਇਜ਼ ਹੀ ਨੇ, ਬਟ ਰਾਤੋਂ ਰਾਤ ਲਾ ਕੇ ਪਹਿਲੇ ਤਾਲੇ ਤੋੜ ਕੇ ਗਿਆ। ਅਸੀਂ ਮੌਕੇ ਤੇ ਪੁਲਿਸ ਵਾਲੇ ਨੂੰ, ਐਸਆਈ BDivision ਦੇ ਸਤਨਾਮ ਸਿੰਘ ਜੀ ਨੂੰ ਬੁਲਾਇਆ, ਉਹਨਾਂ ਨੂੰ ਮੌਕਾ ਦਿਖਾਇਆ। ਇੱਥੇ ਸਭ ਸਾਡੇ ਆਪਣੇ ਜੰਦਰੇ ਲੱਗੇ ਹੋਏ ਸੀ। ਅਸੀਂ 20 ਸਾਲਾਂ ਤੋਂ ਇਹ ਦੁਕਾਨਾਂ ਕਰ ਰਹੇ ਹਾਂ। ਸਾਡੇ ਜੰਦਰੇ ਇਹਨਾਂ ਨੇ ਆ ਕੇ ਤੋੜੇ। ਸਕੋਰਪੀਓ ਗੱਡੀ ਵਿੱਚ ਆਇਆ, 6-7 ਮੁੰਡੇ ਨਾਲ ਲੈ ਕੇ ਆਇਆ ਗੁੰਡਾਗਰਦੀ ਵਾਲੇ। ਇਹ ਸਾਡੀ ਬਿਨਾਂ ਮੌਜੂਦਗੀ ਦੇ ਵਿੱਚ ਇੱਥੇ ਤਾਲੇ ਤੋੜ ਕੇ ਬਾਅਦ ਵਿੱਚ ਰਾਤੋਂ ਰਾਤ ਆ ਕੇ ਇਹ ਦੇਖੋ ਕੀ ਹਾਲ ਕਰਕੇ ਗਿਆ। ਮੇਰੀ ਰੋਜੀ ਰੋਟੀ ਖੋਈ ਗਈ ਹੈ, ਮੈਨੂੰ ਇਸ ਚੀਜ਼ ਦਾ ਫੈਸਲਾ ਦਿੱਤਾ ਜਾਵੇ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ? ਪੁਲਿਸ ਨੇ ਕੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਸਾਡੀ।
ਕਾਰਨ ਕੀ ਸਮਝਦੇ ਆ ਜੀ ਜਿਹੜਾ ਪੁਲਿਸ ਕਾਰਵਾਈ ਨਹੀਂ ਕੀਤੀ? ਕਿਉਂਕਿ ਤਾਲੇ ਤੋੜ ਕੇ ਗਏ, ਉਦੋਂ ਪੁਲਿਸ ਕਰ ਲੈਂਦੀ, ਤੁਹਾਨੂੰ ਲੱਗਦਾ ਨਹੀਂ ਦੁਕਾਨ ਬਚ ਸਕਦੀ?
ਬਚ ਸਕਦੀ ਸੀ ਅਗਰ ਸਾਨੂੰ, ਦੇਖੋ ਕਾਨੂੰਨ ਕਾਹਦੇ ਵਾਸਤੇ ਬਣਿਆ ਹੋਇਆ ਹੈ? ਸਾਡੇ ਲੋਕਾਂ ਨੂੰ ਸਹਾਇਤਾ ਲੈਣ ਵਾਸਤੇ ਬਣਿਆ ਹੋਇਆ। ਅਗਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਏਗੀ, ਅਸੀਂ ਕਿੱਥੇ ਜਾਵਾਂਗੇ?
ਚਿਰ ਹੋ ਗਿਆ ਤੁਹਾਨੂੰ ਦੁਕਾਨ ਤੇ?
ਸਾਨੂੰ 20 ਸਾਲ ਹੋ ਗਏ ਨੇ।
20 ਸਾਲ ਪਹਿਲਾਂ ਕਦੀ ਕੋਈ ਗੱਲ ਨਹੀਂ ਹੋਈ?
ਨਹੀਂ ਹੋਈ।
ਤੇ ਹੁਣ ਕੀ ਕਹਿੰਦੇ ਕੀ ਹੈ, ਕਾਹਦੀ ਗੱਲੋਂ ਇਹ ਗੱਲਬਾਤ?
ਉਹ ਕਹਿ ਰਹੇ ਸੀ ਕਿ ਆਪਣਾ ਸਟੇ ਵਾਪਿਸ ਲਵੋ, ਅਸੀਂ ਉਹ ਸਟੇ ਵਾਪਿਸ ਨਹੀਂ ਲੈਣਾ, ਨਹੀਂ ਤੇ ਤੁਹਾਡੀ ਦੁਕਾਨ ਢਾਵਾਂਗੇ। ਉਹ ਮੈਨੂੰ ਸੀਗਾ ਇਹ ਨਜਾਇਜ਼ ਗੱਲ ਕਰ ਰਹੇ, ਕੁਝ ਨਹੀਂ ਕਰ ਸਕਦੇ, ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਗੁੰਡਾਗਰਦੀ ਇਸ ਕਦਰ ਵੱਧ ਚੁੱਕੀ ਹੈ, ਇਹ ਰਾਤੋਂ ਰਾਤ ਆ ਕੇ ਇਹ ਸਾਨੂੰ ਕਰਨਗੇ। ਅਗਰ ਮੈਂ ਮੰਗ ਕਰਦੀ ਹਾਂ ਕਿ ਮੈਨੂੰ ਮੇਰੀ ਰੋਜੀ ਰੋਟੀ ਲਈ ਜਗ੍ਹਾ ਦਿਵਾਈ ਜਾਵੇ।
ਕੀ ਕਰਦੇ ਹੋ?
ਪੁਨੀਤ ਪਾਲ ਖਾਸ ਕਰਕੇ ਇਸ ਪੂਰੇ ਵਾਰਦਾਤ ਦਾ ਹੱਕਦਾਰ ਹੈਗਾ ਵਾ ਔਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ।
ਜੀ ਸਰ, ਇੱਕ ਦੁਕਾਨ ਦੇ ਝਗੜੇ ਬਾਰੇ ਮੈਟਰ ਆਇਆ ਜੀ, ਕੀ ਮੈਟਰ ਕੀ ਹੈ?
ਇਹ ਜੀ ਘਿਓ ਮੰਡੀ ਵਿਖੇ ਇੱਕ ਪੁਰਾਣੀ ਬੰਦ ਦੁਕਾਨ ਸੀ, ਜਿਸ ਦੇ ਬਾਰੇ ਵਿੱਚ ਪੁਨੀਤਪਾਲ ਵੱਲੋਂ ਇਹ ਕਿਹਾ ਗਿਆ ਵੀ ਦੁਕਾਨ ਉਹਨਾਂ ਦੀ ਹੈ ਤੇ ਉਹ ਇਹਦੀ ਰੈਨੋਵੇਸ਼ਨ ਕਰ ਰਹੇ ਆ। ਉਹਨਾਂ ਵੱਲੋਂ ਜਿਹੜਾ ਇਹਨੂੰ ਡਿਮੋਲਿਸ਼ ਕਰਕੇ ਦੁਬਾਰਾ ਬਣਾਇਆ ਜਾਣਾ ਹੈ। ਤੇ ਦੂਸਰੀ ਧਿਰ ਮੁਸਕਾਨ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਕਿ ਇਹ ਦੁਕਾਨ ਉਹਨਾਂ ਦੀ ਦੁਕਾਨ ਹੈ, ਉਹਨਾਂ ਕੋਲ ਇਸ ਦੁਕਾਨ ਦਾ ਕਬਜ਼ਾ ਸੀ ਤੇ ਪੁਨੀਤਪਾਲ ਜਿਹੜੇ ਜ਼ਬਰਦਸਤੀ ਦੁਕਾਨ ਜਿਹੜੀ ਢਾਹ ਰਹੇ ਨੇ। ਜੋ ਦੋਨਾਂ ਧਿਰਾਂ ਨੂੰ ਹਦਾਇਤ ਕੀਤੀ ਗਈ ਵੀ ਇਸ ਤੇ ਨਾ ਤਾਂ ਕੋਈ ਉਸਾਰੀ ਕਰਨਗੇ, ਨਾ ਇਹਨੂੰ ਢਾਉਣਗੇ ਤੇ ਆਪਣੇ ਆਪਣੇ ਰਿਕਾਰਡ ਪੇਸ਼ ਕਰਨਗੇ। ਮੁਤਾਬਕ ਰਿਕਾਰਡ ਜੋ ਵੀ ਕਾਰਵਾਈ ਹੋਏਗੀ ਅੱਗੇ ਕੀਤੀ ਜਾਵੇਗੀ ਜੀ।